ਦੋਸਤੋ, ਕਹਿੰਦੇ ਬੜਾ ਸੋਹਣਾ ਕਿਸੇ ਨੇ ਲਿਖਿਆ ਤੇ ਮੈਨੂੰ ਫੋਟੋ ਆਈ ਸੀ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਬੜਾ ਵਧੀਆ ਲਿਖਿਆ ਕਿਸੇ ਨੇ। ਕਹਿੰਦੀ ਸਰਕਾਰ ਜੰਗ ਅੱਧ ਵਿੱਚ ਛੱਡ ਗਈ, ਕਹਿੰਦੀ ਸਰਕਾਰ ਜੰਗ ਅੱਧ ਵਿੱਚ ਛੱਡ ਗਈ, ਮੀਡੀਆ ਦੇ ਬੂਥੇ ਤੇ ਚਪੇੜ ਜਿਹੀ ਵੱਜ ਗਈ। ਬੜਾ ਝੂਠ ਵੱਢਿਆ ਤੇ ਬੜਾ ਕੁਝ ਕਹਿ ਲਿਆ, ਲਾਹੌਰ ਤੇ ਕਰਾਚੀ ਉੱਤੇ ਕਬਜ਼ਾ ਸੀ ਲੈ ਲਿਆ। ਲਾਹੌਰ ਤੇ ਕਰਾਚੀ ਉੱਤੇ ਕਬਜ਼ਾ ਸੀ ਲੈ ਲਿਆ, ਲੱਗਦਾ ਸੀ ਇੰਜ ਜਿਵੇਂ ਲਾਟਰੀ ਹੀ ਲੱਗ ਗਈ, ਮੀਡੀਆ ਦੇ ਬੂਥੇ ਤੇ ਚਪੇੜ ਜਿਹੀ ਵੱਜ ਗਈ। ਬੋਲਣ ਦੀ ਜਮਾਂ ਟੁੱਟ ਗਈ ਮਰਿਆਦਾ ਸੀ, ਬੋਲਣ ਦੀ ਜਮਾਂ ਟੁੱਟ ਗਈ ਮਰਿਆਦਾ ਸੀ, ਬਾਰਡਰ ਤੇ ਘੱਟ ਜੰਗ ਟੀਵੀ ਉੱਤੇ ਜ਼ਿਆਦਾ ਸੀ। ਬਾਰਡਰ ਤੇ ਘੱਟ ਜੰਗ ਟੀਵੀ ਉੱਤੇ ਜ਼ਿਆਦਾ ਸੀ। ਪੱਲਿਓਂ ਇਹਨਾਂ ਦੇ ਕਿਤੇ ਸ਼ਰਮ ਹੀ ਭੱਜ ਗਈ, ਚੈਨਲਾਂ ਦੇ ਬੂਥੇ ਤੇ ਚਪੇੜ ਜਿਹੀ ਵੱਜ ਗਈ। ਦਹਿਸ਼ਤ ਫੈਲਾਈ ਇਹਨਾਂ ਨੇ ਭਰੇ ਬੜੇ ਪੰਪ ਬਈ, ਦਹਿਸ਼ਤ ਫੈਲਾਈ ਇਹਨਾਂ ਭਰੇ ਬੜੇ ਪੰਪ ਬਈ, ਦਿਲੋਂ ਆ ਸਲੂਟ ਤੈਨੂੰ ਟਰੰਪ ਬਾਈ, ਦਿਲੋਂ ਆ ਸਲੂਟ ਸਾਡਾ ਤੈਨੂੰ ਟਰੰਪ ਐ ਬਾਈ। ਸੁਣ ਬੱਤੀ ਖਾਨ ਦੇ ਦਿਮਾਗ ਦੀ ਜਗ ਗਈ, ਸੁਣ ਬੱਤੀ ਖਾਨ ਦੇ ਦਿਮਾਗ ਦੀ ਜਗ ਗਈ, ਚੈਨਲਾਂ ਦੇ ਮੂੰਹ ਤੇ ਚਪੇੜ ਜਿਹੀ ਵੱਜ ਗਈ। ਦੋਸਤੋ, ਇਹ ਜਿਹੜਾ ਇਹ ਭੇਜੀ ਸੀ ਮੈਨੂੰ, ਇਹ ਇਹ ਸਟੇਟਸ ਲਾਇਆ ਸੀਗਾ, ਮੈਂ ਤੁਹਾਨੂੰ ਪੜ੍ਹ ਕੇ ਜੋ ਸੁਣਾਇਆ, ਬਹੁਤ ਹੀ ਸੋਹਣਾ ਲਾਈਨਾਂ ਲਿਖੀਆਂ। ਸਹੀ ਗੱਲ ਆ ਕਿ ਜਿਹੜੀ ਜੰਗ ਸੀ ਉਹ ਸਾਡੇ ਬਾਰਡਰਾਂ ਤੇ ਘੱਟ ਸੀ ਤੇ ਉਦੋਂ ਵੱਧ ਜਿਹੜੀ ਜੰਗ ਸਾਡੇ ਟੀਵੀ ਉੱਤੇ ਜ਼ਿਆਦੇ ਸੀ, ਹਨਾ। ਤੇ ਹੁਣ ਜਿੱਦਣ ਦਾ ਜੰਗ ਜਿਹੜੀ ਆ ਟਰੰਪ ਨੇ ਇਹਦੇ ਵਿੱਚ ਸਮਝੌਤਾ ਕਰਾਇਆ ਹੈ, ਤੇ ਉਹਦੇ ਨਾਲ ਹੁਣ ਮੀਡੀਆ ਦੇ ਉੱਪਰ ਇੱਕ ਚਪੇੜ ਜਿਹੀ ਵੱਜੀ ਆ ਕਿ ਉਹ ਚੁੱਪ ਕਰਕੇ ਠੁੱਸ ਹੋ ਕੇ ਬੈਠ ਗਏ ਆ। ਤੇ ਜੇ ਇਹ ਜੰਗ ਨਾ ਖਤਮ ਹੁੰਦੀ ਤੇ ਪੂਰੇ ਪੂਰੇ ਆਸਾਰ ਸੀਗੇ ਕਿ ਜਿਹੜੇ ਟੀਵੀ ਚੈਨਲ ਵਾਲੇ ਆ, ਕੁਛ ਕੁ ਚੈਨਲ ਵਾਲੇ ਜਿਹੜੇ ਆ, ਸਾਰੇ ਚੈਨਲ ਵਧੀਆ ਵੀ ਹੈਗੇ ਆ, ਵਿੱਚ ਘਟੀਆ ਵੀ ਹੈਗੇ। ਜਿਹੜੇ ਮਾੜੇ ਚੈਨਲ ਆ, ਜਿਹੜੇ ਜਾਣੀ ਕਿ ਝੂਠਾ ਪ੍ਰਚਾਰ ਵੱਧ ਕਰਦੇ ਆ, ਉਹਨਾਂ ਨੇ ਪੂਰੀ ਪੂਰੀ ਬਣਾ ਦਿੱਤੀ ਸੀ ਜੰਗ ਦਾ ਮਾਹੌਲ। ਇਹਨਾਂ ਨੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਕਹਿ ਤੀਆਂ, ਜਿਹੜੀਆਂ ਸਰਕਾਰ ਨੇ ਕਹੀਆਂ ਕਿ ਇਹ ਕੁਝ ਨਹੀਂ ਹੋਇਆ, ਪਰ ਇਹਨਾਂ ਨੇ ਆਪਦੇ ਪੱਲੋਂ ਲਾ ਲਾ ਕੇ ਲੋਕਾਂ ਨੂੰ ਇੰਨਾ ਭੜਕਾਉਣ ਦਾ ਕੰਮ ਕੀਤਾ, ਜਿਹਨੂੰ ਗੋਦੀ ਮੀਡੀਆ ਵੀ ਕਹਿ ਦਿੰਦੇ ਆ। ਇਹਨਾਂ ਨੇ ਇੰਨਾ ਜ਼ਿਆਦੇ ਚੀਕ ਚੀਕ ਕੇ ਕਿਹਾ। ਸ਼ੁਕਰ ਆ ਕਿ ਅਮਰੀਕਾ ਦੇ ਟਰੰਪ ਬਾਈ ਨੂੰ ਅਸੀਂ ਸਲਾਮ ਕਰਦੇ ਹਾਂ ਕਿ ਜਿਹਨੇ ਇਹ ਵਿੱਚ ਪੈ ਕੇ ਜੰਗ ਦਾ ਜਿਹੜਾ ਨਿਬੇੜਾ ਕਰਾਤਾ। ਦੋਸਤੋ, ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰੋ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰੋ।